NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਨਵਾਂਸ਼ਹਿਰ ਦੇ ਨਜ਼ਦੀਕੀ ਪਿੰਡ ਭੀਣ ਵਿਖੇ ਸਿੱਧੂ ਗੋਤ ਜਠੇਰਿਆਂ ਦੇ ਦਰਬਾਰ ਤੇ ਮੇਲਾ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੌਕੇ ਲੰਗਰ ਅਤੁੱਟ ਵਰਤਾਇਆ। ਇਸ ਮੌਕੇ ਵੱਖ-ਵੱਖ ਕਲਾਕਾਰਾਂ ਵੱਲੋਂ ਧਾਰਮਿਕ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਮੌਕੇ ਮੁਫਤ ਮੈਡੀਕਲ ਅਤੇ ਅੱਖਾਂ ਦਾ ਜਾਂਚ ਕੈਂਪ ਵੀ ਲਗਾਇਆ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਤੇ ਪਲੀਜ਼ ਸਾਰੇ ਜਾਣੇ ਇਸ ਕੈਂਪ ਦਾ ਲਾਭ ਉਠਾਓ ਜੀ। ਮੈਂ ਸਾਰੀ ਸਿੱਧੂ ਜਠੇਰੇ ਵੈਲਫੇਅਰ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਸਾਨੂੰ ਆਹ ਮੌਕਾ ਦਿੱਤਾ ਉਹਨਾਂ ਨੇ। ਤੇ ਇੱਕ ਮੈਂ ਹੋਰ ਮੁੱਖ ਅਨਾਉਂਸਮੈਂਟ ਕਰਨੀ ਚਾਹੁੰਦਾ ਸਾਰਿਆਂ 'ਚ ਕਿ ਅੱਖਾਂ ਦੇ ਚਿੱਟੇ ਮੋਤੀਏ ਦਾ ਜਿਹੜਾ ਆਪਰੇਸ਼ਨ ਹੁੰਦੇ ਹੈਗੇ ਆ, ਸਾਰਿਆਂ ਦੀ ਨਿਗਾਹ ਬਜ਼ੁਰਗਾਂ ਦੀ ਅੱਜ ਕੱਲ੍ਹ ਚਿੱਟੇ ਮੋਤੀਏ ਕਰਕੇ ਨਿਗਾਹ ਰਹਿ ਜਾਂਦੀ ਹੈ। ਉਹਦਾ ਇਲਾਜ ਆਪਣੇ ਕੋਲ ਹੈਗਾ ਕਿ ਆਪਾਂ ਨਵਾਂ ਲੈਂਸ ਪਾ ਕੇ ਇੱਕ ਦੁਬਾਰਾ ਤੋਂ ਫੇਰ ਤੋਂ ਨਵੀਂ ਰੋਸ਼ਨੀ ਦੇ ਸਕੀਏ ਸਾਰੇ ਬਜ਼ੁਰਗਾਂ ਨੂੰ। ਤੇ ਸਾਡੇ ਹਸਪਤਾਲ ਬੰਗੇ ਜਿਹੜਾ ਤਾਂ ਸਥਿਤ ਹੈ, ਡਾਕਟਰ ਸੇਠ ਅੱਖਾਂ ਦਾ ਹਸਪਤਾਲ ਮੁਕੰਦਪੁਰ ਰੋਡ ਤੇ ਜੀ, ਉੱਥੇ ਅੱਖਾਂ ਦੇ ਚਿੱਟੇ ਮੋਤੀਏ ਦੇ ਆਪਰੇਸ਼ਨ ਫ੍ਰੀ ਆਫ ਕਾਸਟ ਹੋਣਗੇ ਹਸਪਤਾਲ ਵੱਲੋਂ, ਸੇਠ ਹਸਪਤਾਲ ਵੱਲੋਂ। ਤੇ ਤੁਸੀਂ ਪਲੀਜ਼ ਆ ਕੇ ਸਾਰੇ ਬਜ਼ੁਰਗੋ ਜਿੰਨੇ ਵੀ ਆ, ਆਪਣੀਆਂ ਅੱਖਾਂ ਚੈੱਕ ਕਰਾਓ ਤੇ ਤਾਂ ਕਿ ਅਸੀਂ ਉਹਨਾਂ ਦਾ ਫ੍ਰੀ ਆਫ ਕਾਸਟ ਲੈਂਸ ਪਾ ਕੇ ਅੱਖਾਂ ਦੇ ਚਿੱਟੇ ਮੋਤੀ ਦੇ ਆਪਰੇਸ਼ਨ ਫ੍ਰੀ ਕਰ ਸਕੀਏ। ਇਸ ਅਹ, ਮੌਕੇ ਦਾ ਵੱਧ ਤੋਂ ਵੱਧ ਲਾਭ ਲਓ ਜੀ।
ਵੱਖ-ਵੱਖ ਇਲਾਕਿਆਂ ਦੇ ਵਿੱਚ ਅਸੀਂ ਕੈਂਪ ਵੀ ਇਹਨਾਂ ਦੇ ਲਵਾਏ ਨੇ ਗੁਣਾ ਚੌਰ ਤੇ ਬਾਬਾ ਸਾਡੇ ਮਦਨ ਜੀ, ਬਾਬਾ ਮਦਨ ਸ਼ਾਹ ਜੀ, ਉਹਨਾਂ ਦਾ ਵੀ ਤਹਿ ਦਿਲੋਂ ਔਰ ਸਮੁੱਚੀ ਜਿੰਨੀ ਸਿੱਧੂ ਗੋਤ ਜਠੇਰੇ ਆ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਪੰਜ ਕੁ ਮਿੰਟ ਦੀ ਹਾਜ਼ਰੀ ਆ, ਬੜਾ ਲੰਮਾ ਅਰਸਾ ਗਿਆ ਜੀ ਇਸ ਸਟੇਜ ਤੋਂ ਤੁਹਾਡੀ ਨਜ਼ਰ ਕਰਨ ਜਾ ਰਹੇ। ਇੱਕ ਮੇਲੇ ਦੀ ਗੱਲ ਕਰਾਂਗੇ ਮੈਂ ਤਾਂ ਬੀਬਾ ਜਸਵੀਰ।
ਜੈਕਾਰਾ ਸਿੱਧੂ ਗੋਤ ਜਠੇਰਿਆਂ ਦਾ, ਬੋਲ ਸੱਚੇ ਦਰਬਾਰ ਕੀ ਜੈ।
ਹੈਲੋ ਹੈਲੋ ਹੈਲੋ, ਠੀਕ ਹੈ।
ਵੇ ਮੈਂ ਜਾਣਾ ਉਹਦੇ ਦੁਆਰੇ, ਜਿਹਨੂੰ ਲੋਕ ਪੂਜਦੇ ਸਾਰੇ।
ਜੱਸੀ ਚਕਾਲਾ ਚਕਾਲਾ।
ਜਾਣਾ ਉਹਦੇ ਦੁਆਰੇ, ਜਿਹਨੂੰ ਲੋਕ ਪੂਜਦੇ ਸਾਰੇ।
ਅੱਛਾ, ਹੈਲੋ।
ਜਾਣਾ ਉਹਦੇ ਦੁਆਰੇ, ਜਿਹਨੂੰ ਲੋਕ ਪੂਜਦੇ ਸਾਰੇ। ਤੇ ਡੁੱਬਦੇ ਬੇੜੇ ਤਾਰੇ, ਤੇ ਡੁੱਬਦੇ ਬੇੜੇ ਤਾਰੇ, ਮੱਥਾ ਟੇਕਣ ਜਾਣਾ ਆ। ਸਿੱਧੂ ਗੋਤ ਦਾ ਮੇਲਾ ਵੇ ਮੈਂ ਦੇਖਣ ਜਾਣਾ ਆ। ਸਿੱਧੂ ਗੋਤ ਦਾ ਮੇਲਾ ਵੇ ਦੇਖਣ ਜਾਣਾ ਆ।
ਨੀ ਤੂੰ ਕਰ ਲੈ ਫੁੱਲ ਤਿਆਰੀ, ਨੀ ਉੱਥੇ ਰੌਣਕ ਹੁੰਦੀ ਭਾਰੀ। ਮਿਹਰਬਾਨੀ ਵਾਲੇ ਆਪ ਕਰਿਓ ਮੰਚ ਨੂੰ। ਉਹ ਕਰ ਲੈ ਫੁੱਲ ਤਿਆਰੀ, ਨੀ ਉੱਥੇ ਰੌਣਕ ਹੁੰਦੀ ਭਾਰੀ। ਜਿੱਥੇ ਜ਼ਿੰਦਗੀ ਜਾਂਦੀ ਸਵਾਰੀ, ਜ਼ਿੰਦਗੀ ਜਾਂਦੀ ਸਵਾਰੀ, ਤੇ ਸੱਚ ਸਿਆਣੇ ਆਂਦੇ ਆ। ਆ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਮੇਲੇ ਆਉਂਦੇ ਆ, ਕਰਮਾਂ ਵਾਲੇ।
ਕਿ ਇੱਕ ਤੂੰ ਨਾ ਕਰੇ ਹੋਰ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਲੋਕੀ ਤੱਕਦੇ ਨੇ ਐਬ ਗੁਨਾਹ ਮੇਰੇ, ਮੈਂ ਤੇ ਤੱਕਦਾ ਰਹਿਮਤਾਂ ਤੇਰੀਆਂ ਨੂੰ। ਸੋ ਸਾਡੇ ਜੋਤੀ ਜੀ ਹਾਜ਼ਰੀ ਲਗਾ ਕੇ ਗਏ ਨੇ ਤੇ ਸ਼ੁਕਰਗੁਜ਼ਾਰ ਕਰਦੇ ਆ। ਜਿਸ ਕਿਸੇ ਨੇ ਵੀ ਅੱਖਾਂ ਦਿਖਾਣੀਆਂ ਹੋਣ, ਉਹ ਦਿਖਾ ਸਕਦਾ ਹੈ। ਔਰ ਜਿਨ੍ਹਾਂ ਨੂੰ ਕੋਈ ਗਰਮੀ ਦੇ ਮੌਸਮ ਦੇ ਵਿੱਚ ਖੰਘ ਵਗੈਰਾ ਹੋਵੇ ਜਾਂ ਕੋਈ ਗੋਡੇ ਵਗੈਰਾ ਦੁਖਦੇ ਹੋਣ, ਸਾਡੇ ਬੇਦੀ ਹਸਪਤਾਲ ਦੀ ਡਾਕਟਰਾਂ ਦੀ ਟੀਮ ਵੀ ਪਹੁੰਚੀ ਹੈ। ਉਹਨਾਂ ਵੱਲੋਂ ਮੁਫਤ ਚੈੱਕਅਪ ਕਰਕੇ ਦਵਾਈਆਂ ਵੀ ਮੁਫਤ ਦਿੱਤੀਆਂ ਜਾਣੀਆਂ। ਸੋ ਸੈਂਪਲੇ ਬ੍ਰਦਰ, ਪੰਜ ਮਿੰਟ ਦੀ ਹਾਜ਼ਰੀ, ਉਸ ਤੋਂ ਬਾਅਦ ਬਲਜਿੰਦਰ ਗੁਰੂ ਜੀ ਤਿਆਰ ਰਹਿਣ।
ਮੀਰਾਂ ਦਾ, ਮੀਰਾਂ ਦਾ, ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ ਜੀ, ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ। ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ ਜੀ, ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ।
ਸੁਣ ਬੱਚੀਏ ਤੂੰ ਸਾਡੇ ਸਾਰੇ ਉੱਤੇ ਆਈ, ਸੁਣ ਬੱਚੀਏ ਤੂੰ ਸਾਡੇ ਸਾਰੇ ਉੱਤੇ ਆਈ, ਤੂੰ ਤਾਂ ਲੱਗਦੀ ਆ ਪੁੱਤਰੀ ਅਮੀਰਾਂ ਦੀ, ਅਮੀਰਾਂ ਦੀ। ਜੱਗ ਤੋਂ ਅਲੱਗ ਦੂਜਾ ਧੁੱਪ ਚੱਲਣਾ, ਬੜੀ ਔਖੀ ਹੁੰਦੀ ਘਾਟ ਫਕੀਰਾਂ ਦੀ। ਜੱਗ ਤੋਂ ਅਲੱਗ ਦੂਜਾ ਧੁੱਪ ਚੱਲਣਾ, ਬੜੀ ਔਖੀ ਹੁੰਦੀ ਘਾਟ ਫਕੀਰਾਂ ਦੀ।
ਪੁੱਜੀਆਂ ਮੁਰਾਦ ਪੂਰੀ ਹੋਈ ਨਾ, ਪੱਥਰਾਂ ਦੇ ਠਾਕਰਾਂ ਨੇ ਸੁਣੀ ਰਜੋਈਆਂ। ਤੀਰਥਾਂ ਨੂੰ ਪੂਜੀਆਂ ਮੁਰਾਦ ਪੂਰੀ ਹੋਈ ਨਾ, ਪੱਥਰਾਂ ਦੇ ਠਾਕਰਾਂ ਨੇ ਸੁਣੀ ਰਜੋਈਆਂ। ਸਾਧੂਆਂ ਦੇ ਸੰਗ ਜਿਹੜੇ ਨਾਮ ਵਾਲੇ ਰੰਗ, ਸਾਧੂਆਂ ਦੇ ਸੰਗ ਜਿਹੜੇ ਨਾਮ ਵਾਲੇ ਰੰਗ, ਇਹ ਤਾਂ ਕੱਟ ਦਿੰਦੇ ਬੰਧਨ ਜੰਜੀਰਾਂ ਦਾ, ਜੰਜੀਰਾਂ ਦਾ। ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ ਜੀ, ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ। ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ ਜੀ, ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ।
ਨੀ ਤੂੰ ਕਰ ਲੈ ਫੁੱਲ ਤਿਆਰੀ ਨੀ, ਉੱਥੇ ਰੌਣਕ ਹੁੰਦੀ ਭਾਰੀ। ਕਰ ਲੈ ਫੁੱਲ ਤਿਆਰੀ ਨੀ, ਉੱਥੇ ਰੌਣਕ ਹੁੰਦੀ ਭਾਰੀ। ਜਿੱਥੇ ਜ਼ਿੰਦਗੀ ਜਾਂਦੀ ਸਵਾਰੀ, ਜ਼ਿੰਦਗੀ ਜਾਂਦੀ ਸਵਾਰੀ, ਤੇ ਸੱਚ ਸਿਆਣੇ ਆਂਦੇ ਆ। ਉਹ ਭਾਗਾਂ ਵਾਲੇ ਹੁੰਦੇ ਤੇ ਆਉਂਦੇ ਆ, ਕਰਮਾਂ ਵਾਲੇ ਹੁੰਦੇ ਤੇ ਆਉਂਦੇ ਆ।
ਤੇ ਪਲੀਜ਼ ਸਾਰੇ ਜਾਣੇ ਇਸ ਕੈਂਪ ਦਾ ਲਾਭ ਉਠਾਓ ਜੀ। ਮੈਂ ਸਾਰੀ ਸਿੱਧੂ ਜਠੇਰੇ ਵੈਲਫੇਅਰ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਸਾਨੂੰ ਆਹ ਮੌਕਾ ਦਿੱਤਾ ਉਹਨਾਂ ਨੇ। ਤੇ ਇੱਕ ਮੈਂ ਹੋਰ ਮੁੱਖ ਅਨਾਉਂਸਮੈਂਟ ਕਰਨੀ ਚਾਹੁੰਦਾ ਸਾਰਿਆਂ 'ਚ ਕਿ ਅੱਖਾਂ ਦੇ ਚਿੱਟੇ ਮੋਤੀਏ ਦਾ ਜਿਹੜਾ ਆਪਰੇਸ਼ਨ ਹੁੰਦੇ ਹੈਗੇ ਆ, ਸਾਰਿਆਂ ਦੀ ਨਿਗਾਹ ਬਜ਼ੁਰਗਾਂ ਦੀ ਅੱਜ ਕੱਲ੍ਹ ਚਿੱਟੇ ਮੋਤੀਏ ਕਰਕੇ ਨਿਗਾਹ ਰਹਿ ਜਾਂਦੀ ਹੈ। ਉਹਦਾ ਇਲਾਜ ਆਪਣੇ ਕੋਲ ਹੈਗਾ ਕਿ ਆਪਾਂ ਨਵਾਂ ਲੈਂਸ ਪਾ ਕੇ ਇੱਕ ਦੁਬਾਰਾ ਤੋਂ ਫੇਰ ਤੋਂ ਨਵੀਂ ਰੋਸ਼ਨੀ ਦੇ ਸਕੀਏ ਸਾਰੇ ਬਜ਼ੁਰਗਾਂ ਨੂੰ। ਤੇ ਸਾਡੇ ਹਸਪਤਾਲ ਬੰਗੇ ਜਿਹੜਾ ਤਾਂ ਸਥਿਤ ਹੈ, ਡਾਕਟਰ ਸੇਠ ਅੱਖਾਂ ਦਾ ਹਸਪਤਾਲ ਮੁਕੰਦਪੁਰ ਰੋਡ ਤੇ ਜੀ, ਉੱਥੇ ਅੱਖਾਂ ਦੇ ਚਿੱਟੇ ਮੋਤੀਏ ਦੇ ਆਪਰੇਸ਼ਨ ਫ੍ਰੀ ਆਫ ਕਾਸਟ ਹੋਣਗੇ ਹਸਪਤਾਲ ਵੱਲੋਂ, ਸੇਠ ਹਸਪਤਾਲ ਵੱਲੋਂ। ਤੇ ਤੁਸੀਂ ਪਲੀਜ਼ ਆ ਕੇ ਸਾਰੇ ਬਜ਼ੁਰਗੋ ਜਿੰਨੇ ਵੀ ਆਪਣੀਆਂ ਅੱਖਾਂ ਚੈੱਕ ਕਰਾਓ ਤੇ ਤਾਂ ਕਿ ਅਸੀਂ ਉਹਨਾਂ ਦਾ ਫ੍ਰੀ ਆਫ ਕਾਸਟ ਲੈਂਸ ਪਾ ਕੇ ਅੱਖਾਂ ਦੇ ਚਿੱਟੇ ਮੋਤੀ ਦੇ ਆਪਰੇਸ਼ਨ ਫ੍ਰੀ ਕਰ ਸਕੀਏ। ਇਸ ਮੌਕੇ ਦਾ ਵੱਧ ਤੋਂ ਵੱਧ ਲਾਭ ਲਓ ਜੀ।
ਹਾਂ ਮਹਾਰਾਜ ਜੀ, ਹੋਰ ਜੀ ਕੀ ਹਾਲ ਹੈ ਜੀ? ਮਹਾਰਾਜ ਜੀ, ਹੋਰ ਬਾਬਾ ਜੀ ਠੀਕ ਠਾਕ ਸਭ? ਹਾਂਜੀ ਹਾਂਜੀ, ਆਇਓ। ਹੋਰ ਜੀ।
ਔਰ ਯੁਵਰਾਜ ਸਿੱਧੂ ਛੋਟਾ ਬੇਟਾ, ਜੈ ਮਹਾਰਾਜ ਜੀ ਦੀ, ਜੈ ਮਹਾਰਾਜ ਜੀ ਦੀ, ਜੈ ਮਹਾਰਾਜ ਜੀ ਦੀ। ਔਰ ਸਾਡੇ ਰੀਟਾ ਸਿੱਧੂ ਜੀ, ਸਾਰੇ ਹੀ ਕਲਾਕਾਰਾਂ ਨੇ ਹਾਜ਼ਰੀ ਦੇਣੀ ਹੈ ਜੀ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਹਾਂਜੀ।
ਮੀਰਾਂ ਦਾ, ਮੀਰਾਂ ਦਾ, ਕਹਿੰਦੇ ਨੇ ਬਿਮਾਰੀਆਂ ਨੂੰ ਮਾਣ ਮਿਲਦਾ ਜੀ, ਦਰ ਹੁੰਦਾ ਸੰਤ ਫਕੀਰਾਂ ਦਾ। ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ ਜੀ, ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ।
ਸੁਣ ਬੱਚੀਏ ਤੂੰ ਸਾਡੇ ਦਰ ਉੱਤੇ ਆਈ, ਸੁਣ ਬੱਚੀਏ ਤੂੰ ਸਾਡੇ ਦਰ ਉੱਤੇ ਆਈ, ਤੂੰ ਤਾਂ ਲੱਗਦੀ ਆ ਪੁੱਤਰੀ ਅਮੀਰਾਂ ਦੀ, ਅਮੀਰਾਂ ਦੀ। ਜੱਗ ਤੋਂ ਅਲੱਗ ਦੂਜਾ ਤੋਂ ਚੱਲਣਾ, ਬੜੀ ਔਖੀ ਹੁੰਦੀ ਘਾਟ ਫਕੀਰਾਂ ਦੀ। ਜੱਗ ਤੋਂ ਅਲੱਗ ਦੂਜਾ ਤੋਂ ਚੱਲਣਾ, ਬੜੀ ਔਖੀ ਹੁੰਦੀ ਘਾਟ ਫਕੀਰਾਂ ਦੀ।
ਮਨ ਪੁੱਜਿਆ ਮੁਰਾਦ ਪੂਰੀ ਹੋਈ ਨਾ, ਪੱਥਰਾਂ ਦੇ ਠਾਕਰਾਂ ਨੇ ਸੁਣੀ ਅੜੀ ਚੋਈਆ। ਤੀਰਥਾਂ ਨੂੰ ਪੂਜਿਆ ਮੁਰਾਦ ਪੂਰੀ ਹੋਈ ਨਾ, ਪੱਥਰਾਂ ਦੇ ਠਾਕਰਾਂ ਨੇ ਸੁਣੀ ਅੜੀ ਚੋਈਆ। ਸਾਧੂਆਂ ਦੇ ਸੰਗ ਜਿਹੜੇ ਨਾਮ ਵਾਲੇ ਰੰਗ, ਸਾਧੂਆਂ ਦੇ ਸੰਗ ਜਿਹੜੇ ਨਾਮ ਵਾਲੇ ਰੰਗ, ਇਹ ਤਾਂ ਕੱਟ ਦਿੰਦੇ ਬੰਧਨ ਜੰਜੀਰਾਂ ਦਾ, ਜੰਜੀਰਾਂ ਦਾ। ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ ਜੀ, ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ। ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ ਜੀ, ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅ, ਨਵਾਂ ਸ਼ਹਿਰ ਦੇ ਬੰਗਾ ਰੋਡ ਤੇ ਹਜ਼ਰਤ ਦਰਬਾਰ ਪੰਜ ਪੀਰ ਜੀ ਦਾ ਸਾਲਾਨਾ ਜੋੜ ਮੇਲਾ, ਜਿਹੜਾ ਚਾਰ ਅਤੇ ਪੰਜ ਜੂਨ ਦਿਨ ਮੰਗਲ ਅਤੇ ਬੁੱਧਵਾਰ ਨੂੰ ਸਾਡੇ ਇਸ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਉਹਨਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਇਹ ਮਨਾਇਆ ਜਾ ਰਿਹਾ ਹੈ। ਅ, ਇਸ ਮੇਲੇ ਵਿੱਚ ਅ, ਪੰਜਾਬ ਦੇ ਪ੍ਰਸਿੱਧ ਗਾਇਕ ਕਲਾਕਾਰ ਹਾਜ਼ਰੀ ਲਗਵਾਉਣਗੇ। ਹਰ ਸਾਲ ਇਹ ਮੇਲਾ ਜਿਹੜਾ ਚਾਰ ਤੇ ਪੰਜ ਜੂਨ ਨੂੰ ਸ਼ਰਧਾ ਪੂਰਵਕ ਅ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਸੋ ਇਸ ਵਾਰੀ ਹਜ਼ਰਤ ਦਰਬਾਰ ਪੰਜ ਪੀਰ ਜੀ ਦੇ ਸਾਲਾਨਾ ਜੋੜ ਮੇਲੇ ਤੇ ਚਾਰ ਅਤੇ ਪੰਜ ਜੂਨ ਨੂੰ ਦਿਨ ਮੰਗਲਵਾਰ ਅਤੇ ਬੁੱਧਵਾਰ ਨੂੰ ਜਿਹੜਾ ਬੜਾ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾ ਰਿਹਾ ਹੈ, ਉਸ ਦੇ ਵਿੱਚ ਬੰਟੀ ਕਵਾਲ, ਮਹੇਸ਼ ਸਾਜਨ, ਆਬਿਦ ਅਲੀ ਮਤੋਈ, ਮਨੀ ਗਿੱਲ, ਸਨਾ ਫਤਿਹ ਅਲੀ ਖਾਨ, ਇਸ਼ਰਤ ਅਲੀ, ਅਮਿਤ ਅਨਵਰ, ਬਲਜਿੰਦਰ ਬੈਂਸ ਤੇ ਪੰਜਾਬ ਦੀ ਪ੍ਰਸਿੱਧ ਗਾਇਕਾ ਸੁਲਤਾਨਾ ਨੂਰਾਂ ਜੀ ਅ, ਜਿਹੜਾ ਇਹ ਸੰਗਤਾਂ ਨੂੰ ਨਿਹਾਲ ਕਰਨਗੇ। ਇਸ ਮੌਕੇ ਜਿਹੜਾ ਸਟੇਜ ਸਕੱਤਰ ਦੀ ਭੂਮਿਕਾ ਦੀਪਾ ਮੀਓਵਾਲ ਅਤੇ ਸਾਡੇ ਕੁਲਰਾਜ ਮੁਹੰਮਦ ਰਾਜੀ ਜੀ ਅ, ਇਹ ਸਟੇਜ ਦਾ ਸੰਚਾਲਨ ਕਰਨਗੇ। ਸੋ ਇਸ ਮੌਕੇ ਵਿਸ਼ੇਸ਼ ਤੌਰ ਤੇ ਅ, ਵੱਖ-ਵੱਖ ਦਰਬਾਰਾਂ ਤੋਂ ਜਿਹੜੇ ਗੱਦੀ ਨਸ਼ੀਨ ਮਹਾਪੁਰਸ਼ ਪਹੁੰਚਣਗੇ। ਸੋ ਸਾਰਿਆਂ ਨੂੰ ਇਸ ਮੇਲੇ ਦੀ ਬਹੁਤ-ਬਹੁਤ ਵਧਾਈ ਹੋਵੇ। ਸੋ ਇਸ ਮੇਲੇ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ ਅ, ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਚਿਸ਼ਤੀ ਜੀ ਹੋਰਾਂ ਦੇ ਨਾਲ। ਅ, ਜਿਹੜਾ ਚਾਰ ਅਤੇ ਪੰਜ ਜੂਨ ਨੂੰ ਮੇਲਾ ਹੋ ਰਿਹਾ ਹੈ, ਉਸ ਦੇ ਸੰਬੰਧ ਵਿੱਚ ਇੱਥੋਂ ਦੇ ਗੱਦੀ ਨਸ਼ੀਨ ਪੂਜਨੀਕ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਹੋਰੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਜਿਹੜਾ ਮੇਲਾ ਚੱਲ ਰਿਹਾ, ਤਿਆਰੀਆਂ ਤੁਹਾਡੇ ਮੇਲੇ ਦੀਆਂ ਚੱਲ ਰਹੀਆਂ, ਉਹਦੇ ਸੰਬੰਧ ਵਿੱਚ ਜਾਣਕਾਰੀ ਅ, ਸਾਰੀ ਸੰਗਤਾਂ ਨੂੰ ਦਿਓ ਜੀ।
ਜੀ। ਹਾਂ, ਜਿਹੜਾ ਇਹ ਮੇਲਾ ਆ ਆਪਣਾ ਸਾਲਾਨਾ ਜੋੜ ਮੇਲਾ ਹਜ਼ਰਤ ਦਰਬਾਰ ਪੰਜ ਪੀਰ ਬੰਗਾ ਰੋਡ ਨਵਾਂਸ਼ਹਿਰ, ਜੋ ਕਿ ਬ- ਸਦੀਆਂ ਤੋਂ ਇਹ ਮੇਲਾ ਚੱਲਦਾ ਆਇਆ।
ਜੋ ਕਿ ਹਰ ਇੱਕ ਸਾਲ ਚਾਰ ਜੂਨ ਨੂੰ ਆਪਣੇ ਕਵਾਲੀ ਦੀ ਰਸਮ, ਪਹਿਲਾਂ ਚਿਰਾਗ ਰਸਮ, ਫਿਰ ਕਵਾਲੀ ਦੀ ਰਸਮ ਹੋਏਗੀ। ਪੰਜ ਜੂਨ ਨੂੰ ਝੰਡੇ ਦੀ ਰਸਮ, ਉਸ ਤੋਂ ਬਾਅਦ ਚ ਸਿੰਗਰ ਜਿਹੜੇ ਹੈ ਆਪਣੇ ਗੁਣਗਾਨ ਕਰਨਗੇ ਔਰ ਜਿਹੜਾ ਲੰਗਰ ਦਾ ਹੈ ਪੂਰਾ ਅਟੁੱਟ ਵਰਤਾਇਆ ਜਾਊਗਾ। ਅਸੀਂ ਪੂਰਾ ਇਲਾਕਾ ਨਿਵਾਸੀ, ਪੂਰੇ ਸਾਰਿਆਂ ਨੂੰ, ਸਾਧ ਸੰਗਤ ਨੂੰ ਅਸੀਂ ਇਹੀ ਰਿਕੁਐਸਟ ਬੇਨਤੀ ਕਰਦੇ ਹਾਂ, ਜ਼ਰੂਰ ਇਸ ਦਰਬਾਰ ਤੇ ਪਹੁੰਚੋ। ਆਸ਼ੀਰਵਾਦ ਬਹੁਤ ਤਰ੍ਹਾਂ ਜਗ੍ਹਾ ਜਗ੍ਹਾ ਤੋਂ ਮਹਾਂਪੁਰਸ਼ ਵੀ ਆ ਰਹੇ ਨੇ, ਆਸ਼ੀਰਵਾਦ ਵੀ ਪ੍ਰਾਪਤ ਕਰੋ ਔਰ ਦਰਬਾਰ ਬਾਬਾ ਹਜ਼ਰਤ ਪੰਜ ਪੀਰ ਦਰਬਾਰ ਤੇ ਆਪਣੀ ਹਾਜ਼ਰੀ ਭਰੋ, ਜੋ ਕਿ ਇਹ ਦਰਬਾਰ ਐਸਾ ਪ੍ਰਾਚੀਨ ਦਰਬਾਰ ਹੈ ਜਿਹਦੇ ਵਿੱਚ ਇੱਥੇ ਜੋ ਵੀ ਸੁੱਖੋ ਉਹ ਪੂਰੀਆਂ ਹੁੰਦੀਆਂ, ਪੂਰੇ ਇਲਾਕਾ ਨਿਵਾਸੀ ਨੂੰ ਪਤਾ ਵੀ ਹੈ। ਇਹੀ ਹੈ ਕਹਿ ਕੇ ਅਸੀਂ ਸਾਰੇ ਆਪਣੇ ਇਲਾਕੇ ਨਿਵਾਸੀ ਨੂੰ ਇਹ ਰਿਕੁਐਸਟ ਕਰਦੇ ਹਾਂ, ਸਾਰੇ ਪਹੁੰਚੋ ਇਸ ਦਰਬਾਰ ਤੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।